ਇੱਧਰ ਤੁਹਾਡੇ ਭਰਾ ਨੇ ਮੇਲਾ ਲੁੱਟ ਲਿਆ। ਇੱਧਰ ਚੈੱਕ ਕਰੋ, ਆਹ ਚੈੱਕ ਕਰੋ, ਅਜੇ ਟੈਗ ਵੀ ਨਹੀਂ ਲੱਥੇ। ਜਿਹੜੇ ਟਾਇਰ ਮਿਲ ਗਏ ਆ ਨਾ, ਟੈਗ ਨਹੀਂ ਲੱਥੇ ਅਜੇ। ਮੇਲਾ ਲੁੱਟ ਲਿਆ, ਆ ਜਾਓ ਮੇਰੇ। ਹਾਂਜੀ, ਜੀਰਕਪੁਰ ਵਾਲਿਓ ਆ ਜਾਓ ਭਰਾ ਮੇਰੇ। ਪ੍ਰਾਈਮ ਜੀਰਕਪੁਰ ਖੁੱਲ ਗਈ ਆ ਬ੍ਰਾਂਚ, ਢਾਈ ਸੌ ਰੁਪਏ ਕਿੱਲੋ। ਵੇਖੋ ਰਸ਼, ਵੇਖੋ ਗੱਡੀਆਂ ਦਾ ਰੋਡ ਦੇ ਉੱਤੇ ਆ। ਮੇਰੇ ਭਰਾ ਜਿੰਨੇ ਵੀ ਟੈਕਸੀਆਂ ਵਾਲੇ ਆ ਨਾ, ਮੈਂ ਕਹਿੰਦਾ ਨਵੇਂ ਟਾਇਰ ਪਾਉਣ ਦਾ ਮਤਲਬ ਨਹੀਂ ਤੁਹਾਨੂੰ ਕੋਈ ਬਣਦਾ। ਟਾਇਰ ਚੈੱਕ ਕਰੋ, ਗੁੱਟੀਆਂ ਚੈੱਕ ਕਰੋ। ਆਹ ਵੇਖੋ, ਮੈਂ ਵੀ ਆਪਣੀ ਗੱਡੀ ਨੂੰ ਟਾਇਰ ਲੈਣ ਆਇਆ। ਚੈੱਕ ਕਰੋ ਗੁੱਟੀਆਂ ਵੇਖੋ ਪੂਰੀਆਂ, ਮੈਂ ਕਹਿੰਦਾ ਪੂਰੀਆਂ ਮੂੰਹੋਂ ਬੋਲਦੀਆਂ ਵਾ, ਪੂਰੀਆਂ ਮੂੰਹੋਂ ਬੋਲਦੀਆਂ। ਭਰੇ ਪਏ ਗੋਦਾਮ, ਪੂਰੇ ਪੂਰੇ ਭਰੇ ਪਏ ਅੰਦਰ ਤੱਕ। ਜਿਹੜਾ ਮਰਜ਼ੀ ਟਾਇਰ ਨੂੰ ਹੱਥ ਪਾ ਲਓ, ਜਿਹੜਾ ਤੁਹਾਨੂੰ ਚਾਹੀਦਾ ਉਹੀ ਮਿਲ ਜੂ। ਨਾਲ ਫ੍ਰੀ ਚੜਵਾ ਕੇ ਦਿੰਦੇ ਟਾਇਰ, ਫ੍ਰੀ ਚਾੜ ਕੇ ਦੇਣਗੇ ਗੱਡੀਆਂ ਤੇ। ਆ ਜਾਓ, ਆ ਜਾਓ ਮੇਰੇ ਭਰਾਵੋ। ਮੇਨ ਮੈਂ ਕਹਿੰਦਾ ਟੈਕਸੀਆਂ ਵਾਲੇ ਭਰਾ ਮੇਰੇ ਆ ਜਾਓ। ਮੈਂ ਤੇ ਆਪਣੀ ਟੈਕਸੀ ਵਾਸਤੇ ਗੱਡੀ ਲੈ ਕੇ ਆਇਆ, ਦੂਜੀ ਗੱਡੀ ਤੇ ਆਏ ਆਪਾਂ, ਤੇ ਆਪਾਂ ਟਾਇਰ ਖਾਣ ਲੱਗੇ ਆਪਣੀ ਗੱਡੀ ਨੂੰ ਤੇ ਪਾਉਣੇ ਆ ਜਾ ਕੇ ਮੋਹਾਲੀ ਜਾ ਕੇ ਪਾਵਾਂਗੇ। ਤੇ ਆ ਜਾਓ, ਮੈਂ ਕਹਿੰਦਾ ਇੱਕ ਹਿਸਾਬ ਦੀ ਲਾਟਰੀ ਆ। ਨਾ ਪੈਸੇ ਖਰਾਬ ਕਰੋ ਪੈਂਤੀ ਪੈਂਤੀ ਸੌ ਰੁਪਈਆ ਇੱਕ ਟਾਇਰਾਂ ਤੇ। ਇਹ ਪੈਂਤੀ ਸੌ ਦੇ ਤੁਹਾਡੇ ਤਿੰਨੇ ਟਾਇਰ, ਚਾਰ ਟਾਇਰ ਬਣ ਜਾਣੇ ਇਕੱਠੇ। ਤੇ ਆ ਜਾਓ, ਮੈਂ ਕਹਿੰਦਾ ਇਹਦੇ ਮੌਕਾ ਵਾ। ਟਾਇਰ ਨਵੇਂ ਤੋਂ ਨਵਾਂ ਟਾਇਰ, ਜਿਹੜਾ ਮਰਜ਼ੀ ਟਾਇਰ ਚੱਕੋ, ਨਵੇਂ ਤੋਂ ਨਵੇਂ ਟਾਇਰ ਤੁਹਾਨੂੰ। ਆ ਜਾਓ ਭਰਾ ਮੇਰੇ, ਫੋਨ ਕਰੋ ਵੀਰ ਨੂੰ, WhatsApp ਤੇ ਲੋਕੇਸ਼ਨ ਮੰਗਾਓ, ਨੰਬਰ ਸਾਹਮਣੇ ਲਿਖੇ ਹੋਏ ਆ, ਲੋਕੇਸ਼ਨ ਮੰਗਾ ਲਓ ਤੇ ਆ ਜਾਓ।